ਤੇ ਜਿਹੜਾ ਉਹ ਸੋਨਾ ਸੀਗਾ, ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ 'ਚ, ਤੇ ਉਹਨੇ ਨਾ ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜਿਹੀ ਮੈਨੂੰ ਫੜਾਤੀ।
ਤੇ ਉਹ ਪੁੱਠੀ ਜਿਹੀ ਪੱਗ ਜਿਹੀ ਬੱਧੀ ਸੀ ਚਿੱਟੀ ਜਿਹੀ ਉਹਨੇ, ਤੇ ਭਗਵੇਂ ਕੱਪੜੇ ਪਾਏ ਜਿੱਦਾਂ ਜੋਗੀ ਨਹੀਂ ਪਾਉਂਦੇ ਹੁੰਦੇ। ਉਹ ਵੀ ਲਿਆ, ਉਹ ਵੀ ਲਿਆ, ਇਹਨੇ ਕੱਢ ਕੇ ਫੜਾਤਾ ਸਾਰਾ। ਇਹ ਇੱਕ ਕੜਾ ਸੀ, ਇੱਕ ਮੁੰਦਰੀ ਸੀ, ਚਾਰ ਮੁੰਦਰੀਆਂ।
ਬਿਮਾਰ ਵਿਅਕਤੀ ਨੂੰ ਠੀਕ ਕਰਨ ਦੇ ਨਾਂ ਤੇ ਇਹ ਠੱਗ ਵੱਡੀ ਠੱਗੀ ਕਰਕੇ ਰਫੂ ਚੱਕਰ ਹੋ ਗਏ ਨੇ। ਦਰਅਸਲ ਮਾਮਲਾ ਧਾਰੀਵਾਲ ਦੇ ਇੱਕ ਪਰਿਵਾਰ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਧਾਰੀਵਾਲ ਦੇ ਢਿੱਲੋਂ ਹਸਪੀਟਲ ਰੋਡ ਤੇ ਇੱਕ ਪਰਿਵਾਰ, ਜਿਸ ਦਾ ਇੱਕ ਬਿਮਾਰ ਵਿਅਕਤੀ ਜੋ ਕਿ ਸੜਕ ਦੇ ਕਿਨਾਰੇ ਬੈਠਾ ਧੁੱਪ ਸੇਕ ਰਿਹਾ ਸੀ, ਕਿ ਇੱਥੇ ਅਚਾਨਕ ਤਿੰਨ ਠੱਗਾਂ ਦਾ ਇੱਕ ਟੋਲਾ ਪਹੁੰਚ ਜਾਂਦਾ ਹੈ। ਬਿਮਾਰ ਵਿਅਕਤੀ ਨੂੰ ਘਰ ਦੇ ਅੰਦਰ ਖੜ ਕੇ ਉਸ ਨੂੰ ਠੀਕ ਕਰਨ ਦਾ ਆਖ ਕੇ ਬੜੇ ਹੀ ਸ਼ਾਤਿਰਾਨਾ ਢੰਗ ਦੇ ਨਾਲ ਇਹਨਾਂ ਦੇ ਵੱਲੋਂ ਉਸ ਦੀ ਪਤਨੀ ਨੂੰ ਇਹ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਜਿੰਨਾ ਵੀ ਸੋਨਾ, ਗਹਿਣੇ ਤੇ ਪੈਸੇ ਨੇ, ਉਹ ਇੱਕ ਜਗ੍ਹਾ ਤੇ ਲੈ ਕੇ ਆਣ, ਤੇ ਇਸ ਤਰੀਕੇ ਦੇ ਨਾਲ ਹੀ ਉਹਨਾਂ ਵੱਲੋਂ ਇਸ ਠੱਗੀ ਨੂੰ ਅੰਜਾਮ ਦਿੱਤਾ ਗਿਆ। ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਤੇ 80,000 ਨਕਦ ਲੈ ਕੇ ਬਦਮਾਸ਼ ਰਫੂ ਚੱਕਰ ਹੋ ਗਏ ਨੇ। ਤੇ ਘਟਨਾ ਦੇ ਸਬੰਧ ਵਿੱਚ ਬਿਮਾਰ ਵਿਅਕਤੀ ਦੀ ਬੇਟੀ, ਜੋ ਕਿ ਬੀਐਸਸੀ ਦੀ ਵਿਦਿਆਰਥਣ ਹੈ, ਉਸਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਉਸਦੇ ਪਿਤਾ ਦਾ ਤਾਂ ਪਹਿਲਾਂ ਹੀ ਇਲਾਜ ਚੱਲ ਰਿਹਾ ਤੇ ਉਹ ਪਹਿਲਾਂ ਹੀ ਮੁਸ਼ਕਲਾਂ ਦੇ ਵਿੱਚ ਨੇ, ਬੜੀ ਹੀ ਮੁਸ਼ਕਲ ਦੇ ਨਾਲ ਪਿਤਾ ਦਾ ਇਲਾਜ ਕਰਵਾ ਰਹੇ ਨੇ, ਤੇ ਹੁਣ ਇਹ ਸ਼ਾਤਰ ਠੱਗ ਜਿਹੜੇ ਕਿ ਘਰ ਦੇ ਬਾਹਰ ਬੈਠੇ ਉਸਦੇ ਪਿਤਾ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਠੱਗੀ ਮਾਰ ਕੇ ਰਫੂ ਚੱਕਰ ਹੋ ਗਏ ਨੇ। ਤੇ ਇਸ ਮਾਮਲੇ ਦੇ ਵਿੱਚ ਉਸ ਧੀ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਮੇਰਾ ਨਾਮ ਸ਼ਬਨਮਜੀਤ ਕੌਰ ਆ, ਮੈਂ BCA first year ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ। ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਸੀ। ਮੈਂ ਉਸ ਟਾਈਮ ਘਰ ਹੀ ਸੀ, ਮੈਂ ਨਹਾ ਰਹੀ ਸੀ ਉਸ ਟਾਈਮ ਤੇ। ਤੇ ਕੋਈ ਦੋ ਜਾਣੇ ਆਏ ਦੇ, ਪਹਿਲਾਂ ਇੱਕ ਜਣਾ ਆਇਆ ਸੀ ਕੋਈ, ਮੰਮਾ ਨੂੰ ਪੁੱਛ ਰਿਹਾ ਸੀ ਕਿ ਐਡਰੈਸ ਵੱਲੋਂ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ, ਤੇ ਮੰਮਾ ਨੇ ਨਹੀਂ ਦੱਸਿਆ। ਮੰਮਾ ਕਹਿੰਦੇ ਮੈਨੂੰ ਨਹੀਂ ਸੀ ਪਤਾ ਹੈਗਾ। ਪਿੱਛੇ ਦੋ ਜਾਣੇ ਆਏ ਆ, ਇੱਕ ਮੀਆਂ ਬੀਵੀ ਆਏ ਦੇ ਆ, ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ, ਫੂਕਾਂ ਮਾਰਤੀਆਂ ਇਹਨਾਂ ਦੇ ਉੱਤੇ। ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ, ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ। ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਹੈ ਦੋ ਜਾਣਿਆਂ ਨੇ ਪਿੱਛੇ। ਉਹ ਫਿਰ ਵਾਪਸ ਆ ਰਿਹਾ ਮੁੜ ਕੇ, ਉਹਨਾਂ ਨੇ ਮੰਮਾ ਪਾਣੀ ਲੈਣ ਅੰਦਰ ਆਏ ਦੇ ਆ, ਮੰਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮੰਮਾ ਪਿੱਛੇ ਪਿੱਛੇ ਆ ਰਹੇ। ਤੇ ਮੈਂ ਹਲੇ ਨਹਾ ਕੇ ਆਈ ਆ, ਮੰਮਾ ਮੈਨੂੰ ਕਹਿ ਰਹੇ ਆ ਕਿ ਬੇਟਾ, ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ, ਤੂੰ ਇਹਨਾਂ ਨੂੰ ਮਾਮੂ ਕਹਿਣਾ ਵਾ, ਠੀਕ ਹੈ। ਤੇ ਮੈਂ ਅੱਗੋਂ ਕੁਛ ਨਹੀਂ ਬੋਲੀ ਹੈਗੀ, ਹੂੰ ਹਾਂ ਕੁਛ ਨਹੀਂ ਕੀਤਾ ਹੈਗਾ ਕਿ ਮੈਂ ਇੱਦਾਂ ਬੋਲਾਂਗੀ। ਤੇ ਉਹ ਬੋਲੀ ਜਾ ਰਹੇ, ਤੁਹਾਡੇ ਕੋਲ ਇਹ ਸਮਾਨ ਹੈਗਾ ਵਾ, ਤੁਸੀਂ ਲੈ ਕੇ ਆਓ। ਤੇ ਮੰਮਾ ਕਹਿੰਦੇ ਕਿ ਨਹੀਂ, ਸਾਡੇ ਕੋਲ ਬਾਬਾ ਜੀ ਕੁਛ ਨਹੀਂ ਹੈਗਾ, ਅਸੀਂ ਤੇ ਪਾਪਾ ਦਾ ਬੜਾ ਮੁਸ਼ਕਿਲ ਨਾਲ ਇਲਾਜ ਕਰਵਾ ਰਹੇ ਹਾਂ, ਡਾਇਲਸਿਸ ਹੋ ਰਹੀ ਪਾਪਾ ਦੀ, 1 ਸਾਲ ਹੋ ਗਿਆ ਦਾ ਵਾ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਹੈਗਾ, ਤੁਸੀਂ ਲੈ ਕੇ ਆਓ, ਲੈ ਕੇ ਆਓ। ਉਹ ਦੰਦੀਆਂ ਵੱਢੀ ਜਾ ਰਹੀ ਸੀ ਆਪਣੇ ਹੱਥ ਦੇ ਉੱਪਰ। ਤੇ ਉਹ ਅਚਾਨਕ ਏਦਾਂ ਸਮਾਨ ਮੰਮਾ ਲੈ ਕੇ ਆਏ, ਪਹਿਲਾਂ ਥੋੜਾ ਸਮਾਨ ਲੈ ਕੇ ਆਏ, ਉਹ ਕਹਿੰਦੇ, "ਨਹੀਂ, ਤੁਹਾਡੇ ਕੋਲ ਹੋਰ ਹੈਗਾ ਵਾ, ਅਸੀਂ ਚੱਲੇ ਆਂ, ਤੁਸੀਂ ਆਪਣਾ ਸਮਾਨ ਨਹੀਂ ਲੈ ਕੇ ਆ ਰਹੇ ਘਰ ਦਾ, ਅਸੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ।" ਤੇ ਸਾਨੂੰ ਇਹ ਕਿ ਚਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ, ਤੇ ਮੰਮਾ ਫੇਰ ਸਮਾਨ ਲੈ ਕੇ ਆ ਗਏ ਅੰਦਰੋਂ। ਤੇ ਉਹ ਕਹਿੰਦੇ ਕਿ ਤੁਹਾਡੇ ਕੋਲ ਪੈਸੇ ਵੀ ਹੈਗੇ, ਤੁਹਾਡੇ ਕੋਲ ਇਕੱਲਾ ਸਮਾਨ ਨਹੀਂ ਹੈਗਾ। ਤੇ ਮੰਮਾ ਕਹਿੰਦੇ ਕਿ ਨਹੀਂ ਬਾਬਾ ਜੀ, ਸਾਡੇ ਕੋਲ ਕੋਈ ਪੈਸੇ ਨਹੀਂ ਹੈਗੇ, ਸਾਡੇ ਕੋਲ ਥੋੜੇ ਬਹੁਤੇ ਪੈਸੇ, ਉਹਦੇ ਨਾਲ ਤੇ ਅਸੀਂ ਡਾਇਲਸਿਸ ਕਰਵਾਉਣੀ ਪਾਪਾ ਦੀ। ਤੇ ਉਹ ਕਹਿੰਦੇ ਕਿ ਨਹੀਂ, ਤੁਹਾਡੇ ਕੋਲ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ। ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ, ਥੋੜੇ ਬਹੁਤ ਪਏ ਸੀ ਸਾਡੇ ਕੋਲ, 80,000 ਰੁਪਇਆ ਪਿਆ ਦਾ ਸੀਗਾ, ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚੋਂ। ਤੇ ਉਹ ਅਸੀਂ ਲੈ ਕੇ ਆਏ, ਮੰਮਾ ਲੈ ਕੇ ਆਏ ਆ। ਤੇ ਉਹ ਕਹਿੰਦੇ ਕਿ ਉਹਨਾਂ ਕੋਲ ਇੱਕ ਨਾ ਰੁਮਾਲ ਸੀਗਾ, ਤੇ ਉਹ ਜਿਹੜੇ ਨਾਲ ਦੋ ਆਏ ਸੀ, ਉਹ ਕਹਿ ਰਹੇ, "ਇਹ ਰੁਮਾਲ ਸਾਨੂੰ ਦੇ ਦਿਓ।" ਕਹਿੰਦੇ ਕਿ ਨਹੀਂ, ਇਹ ਅਸੀਂ ਤੁਹਾਨੂੰ ਨਹੀਂ ਦੇਣਾ, ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ। ਤੇ ਉਹਨਾਂ ਕੋਲ ਨਾ ਕਾਫੀ ਜ਼ਿਆਦਾ ਕਾਗਜ਼ ਸੀਗੇ ਤੇ ਇੱਕ ਪੋਲੀਥੀਨ ਸੀਗਾ ਸਾਡੇ ਕੋਲ। ਉਹ ਕਹਿੰਦੇ ਕਿ ਇਹ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ, ਇਹ ਤੁਸੀਂ ਡੱਬੀਆਂ 'ਚ ਨਹੀਂ, ਤੁਹਾਡੇ ਤੇ ਡੱਬੀਆਂ ਏਦਾਂ ਵੱਧ ਜਾਣਗੀਆਂ, ਤੁਸੀਂ ਸੋਨਾ ਵਗੈਰਾ ਕੱਢ ਕੇ ਲਿਫਾਫੇ ਦੇ ਉੱਤੇ ਰੱਖੋ। ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਲਿਫਾਫੇ ਦੇ ਉੱਪਰ ਰੱਖਿਆ ਵਾ, ਪੈਸੇ ਵਗੈਰਾ ਰੱਖੇ ਦੇ ਆ ਉੱਪਰ ਉਹਨਾਂ ਨੇ ਲਿਫਾਫੇ ਦੇ ਉੱਪਰ। ਤੇ ਉਹਨਾਂ ਨੇ ਉਹ ਸਾਰਾ ਗੁੱਛੂ ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਪੇਟਤਾ, ਨਾਲੇ ਕੱਪੜੇ ਦੇ ਵਿੱਚ ਲਪੇਟ ਦਿੱਤਾ ਦਾ ਵਾ। ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਣਾ ਕਰਕੇ ਦਵਾਂਗੇ। ਮੰਮਾ ਨੂੰ ਕਹਿ ਰਹੇ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ, ਕੁਛ ਵੀ ਲਓ, ਤੇ ਪਾਪਾ ਦੇ ਸਿਰ ਦੇ ਉੱਤੋਂ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ। ਤੇ ਮੰਮਾ ਤੇ ਪਾਣੀ ਦਾ ਗਲਾਸ ਲੈਣ ਚਲੇ ਗਏ, ਪਾਪਾ ਤੇ ਪਿੱਛੇ, ਉਹ ਪਾਪਾ ਨੂੰ ਵੀ ਭੇਜੀ ਜਾਣ ਜ਼ਬਰਦਸਤੀ ਕਿ ਤੁਸੀਂ ਵੀ ਜਾਓ, ਤੁਸੀਂ ਵੀ ਜਾਓ ਮਗਰੇ। ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ। ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ। ਤੇ ਹਲੇ ਇੱਥੇ ਫਰਿੱਜ ਲਾਗੇ ਸਾਡੇ ਖੜੇ ਦੇ ਸੀਗੇ, ਤੇ ਉਹ ਜਿਹੜੇ ਦੋ ਜਾਣੇ ਸੀ ਨਾ, ਦੋ ਮੀਆਂ ਬੀਵੀ, ਉਹ ਚੋਂ ਭਾਈ ਉੱਠ ਕੇ ਮੰਮਾ ਪਾਪਾ ਕੋਲ ਚਲ ਗਿਆ, ਉਹਨਾਂ ਨੂੰ ਗੱਲਾਂ 'ਚ ਉਲਝਾਤਾ। ਉਹਨਾਂ ਦੀ ਜਿਹੜੀ ਘਰ ਵਾਲੀ ਸੀ, ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ, ਠੀਕ ਹੈ। ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਸਾਡਾ ਸੀਗਾ। ਤੇ ਉਹਨਾਂ ਨੇ ਨਾ, ਉਹ ਜਿਹੜਾ ਭਾਈ ਸੀਗਾ, ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਬੁੱਢੀ ਦੇ ਮਗਰੇ ਹੀ। ਤੇ ਜਿਹੜਾ ਉਹ ਸੋਨਾ ਸੀਗਾ, ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋਲ, ਉਹਨੇ ਉਹਦੇ ਵਿੱਚੋਂ ਦੀ ਲੰਘਾ ਕੇ ਨਾ ਪੋਟਲੀ ਜੀ, ਤੇ ਉਹਨੇ ਨਾ, ਸਾਡੀ ਪੋਟਲੀ ਕਿੱਡੀ ਵੱਡੀ ਸੀ ਸੋਨੇ ਵਾਲੀ, ਉਹਨੇ ਨਾ ਛੋਟੀ ਜਿਹੀ ਮੈਨੂੰ ਫੜਾਤੀ। ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੱਡੀ ਵੱਡੀ ਸੀ, ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ, ਇਹ ਤੇ ਸਗੋਂ ਵੱਡੀ ਹੋਣੀ ਚਾਹੀਦੀ ਸੀ। ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦੀ ਧੱਕਾ, ਉਹ ਕਹਿੰਦੇ ਕਿ ਜਾਓ ਤੁਸੀਂ ਹੁਣੇ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ, ਜਾਓ, ਇਹ ਕਰੋ, ਉਹ। ਮੈਂ ਜਾ ਨਹੀਂ ਸੀ ਰਹੀ ਫਿਲਹਾਲ। ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ। ਮੈਂ ਕਿਹਾ, "ਮੰਮਾ, ਕੁਛ ਨਹੀਂ ਜੇ ਹੈਗਾ।" ਉਸੇ ਟਾਈਮ ਮੈਂ ਮੰਮਾ ਨੂੰ ਰੌਲਾ ਰੂਲਾ ਪਾਇਆ ਕਿ ਮੰਮਾ, ਕੁਛ ਨਹੀਂ ਜੇ ਹੈਗਾ, ਹਲੇ ਅਸੀਂ ਬਾਹਰ ਆਏ ਹਾਂ, ਪਤਾ ਨਹੀਂ ਲੱਗਾ ਕਿੱਥੇ ਚਲੇ ਗਏ। ਸਾਰੇ CCTV cameras ਵਗੈਰਾ ਵੀ ਚੈੱਕ ਕੀਤੇ ਦੇ ਆ ਪੁਲਿਸ ਨੇ। ਤੇ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ SSP ਸਾਹਿਬ ਨਿਊ ਆਏ ਦੇ ਆ ਗੁਰਦਾਸਪੁਰ ਵਿੱਚ, ਉਹ ਸਾਡੀ ਜਲਦੀ ਤੋਂ ਜਲਦੀ ਮਦਦ ਕਰਨਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ, ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ। ਅਸੀਂ ਬਹੁਤ ਮੁਸ਼ਕਿਲ ਨਾਲ ਪੈਸੇ ਜੋੜੇ ਦੇ ਸੀਗੇ ਤੇ ਉਹ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰ ਰਿਹਾ, ਸਾਡੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾਣ ਤੇ ਉਹ ਫੜੇ ਜਾਣ।
ਹਰਧੀਰ ਸਿੰਘ ਮੇਰਾ ਨਾਮ ਆ, ਫਤਿਹ ਨੰਗਲ ਰੋਡ, ਤੇ ਧਾਰੀਵਾਲ, ਢਿੱਲੋਂ ਹਸਪਤਾਲ, ਨੀਅਰ ਢਿੱਲੋਂ ਹਸਪਤਾਲ। ਤੇ ਇੱਦਾਂ ਇੱਕ ਬਾਬਾ ਆਇਆ ਪਹਿਲਾਂ, ਉਹ ਕੜੇ ਪਾਏ ਸੀ ਉਹਨੇ ਦੋ, ਕਾਲਾ ਇੱਕ ਪੀਲਾ ਜਿਹਾ, ਹਰਿਆ ਜਿਹਾ। ਤੇ ਉਹ ਪੁੱਠੀ ਜਿਹੀ ਪੱਗ ਜਿਹੀ ਬੱਧੀ ਸੀ ਚਿੱਟੀ ਜਿਹੀ ਉਹਨੇ, ਤੇ ਭਗਵੇਂ ਕੱਪੜੇ ਪਾਏ ਜਿੱਦਾਂ ਜੋਗੀ ਨਹੀਂ ਪਾਉਂਦੇ ਹੁੰਦੇ। ਜੀ। ਉਹਨੇ ਉਹੋ ਜਿਹੇ ਪਾਏ ਸੀ। ਪਹਿਲਾਂ ਇਹਨੂੰ ਮੇਰੇ ਘਰਦਿਆਂ ਨੂੰ ਪੁੱਛਿਆ ਉਹਨੇ, ਤੇ ਆਂਹਦਾ ਵੀ ਮੰਦਰ ਕਿਹੜਾ ਵਾ? ਤੇ ਇਹ ਕਹਿੰਦੇ ਵੀ ਪੁਲੋਂ ਪਾਰ ਮੰਦਰ ਆ। ਤੇ ਇੱਕ ਉਹ ਦੂਜੇ ਜਿਹੜੇ ਕਲੀਨ ਸ਼ੇਵ ਵਾਲੇ ਆਏ, ਉਹ ਮੇਰੇ ਲਾਗੇ ਆ ਕੇ ਬਹਿ ਗਏ ਆ। ਤੇ ਉਹ ਆਂਹਦੇ ਵੀ ਸਾਨੂੰ ਬੜਾ ਕੁਛ ਇਹਨੇ ਦਿੱਤਾ, ਮੁੰਦਰੀਆਂ ਦਿੱਤੀਆਂ, ਪੈਸਾ ਧੇਲਾ ਦਿੱਤਾ, ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ। ਹੈਂ, ਇਹਨਾਂ ਮੈਨੂੰ ਗੱਲਾਂ ਬਾਤਾਂ 'ਚ ਲਾ ਕੇ ਤੇ ਉਧਰੋਂ ਉਹ ਬਾਬਾ ਫੇਰ ਆ ਗਿਆ, ਅੱਗੇ ਲੰਘ ਗਿਆ ਜਿਹੜਾ, ਉਹ ਫੇਰ ਪਿੱਛੇ ਆ ਗਿਆ। ਤੇ ਫੇਰ ਮੈਨੂੰ ਨਾ, ਮੈਂ ਬਿਮਾਰ ਸੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦਰ ਲੈ ਆਏ, ਅੰਦਰ ਲੈ ਆਏ, ਅੰਦਰ ਲੈ ਆਏ ਤੇ ਇਹਨੂੰ ਫਿਰ ਸਾਡੇ ਤੇ ਕੁਛ ਉਹਨੇ ਕੀਤਾ ਜਾਂ ਕਿੱਦਾਂ ਕੀ ਕੀਤਾ, ਸਾਨੂੰ ਨਹੀਂ ਪਤਾ। ਉਹਨੇ ਕੋਈ ਪਾਸੇ ਕਰ ਹੀ ਛੱਡਿਆ, ਬੁੱਧੂ ਹੀ ਬਣਾ ਛੱਡਿਆ ਉਹਨੇ। ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋਲ ਕੀ ਕੀ ਸਮਾਨ ਆ? ਸਮਾਨ ਆ, ਆਂਹਦੇ ਉਹ ਆ, ਜੇ ਆ ਮੇਰੇ ਕੋਲ ਸੋਨਾ ਵਾ, ਮੁੰਦਰੀਆਂ ਵਾ। ਪਹਿਲਾਂ ਇਹਨੇ ਦੱਸਿਆ ਨਹੀਂ। ਫੇਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ, ਵੱਢੀ ਗਿਆ, ਵੱਢੀ ਗਿਆ, ਜਿੱਦਾਂ ਬੰਦਾ ਕਰੋਧ ਚ ਨਹੀਂ ਆਂਦਾ ਵੀ ਮੈਂ ਚੱਲ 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 ਚੱਲਿਆ, ਉਹ ਵੀ ਲਿਆ, ਉਹ ਵੀ ਲਿਆ, ਇਹਨੇ ਕੱਢ ਕੇ ਫੜਾਤਾ ਸਾਰਾ। ਇਹ ਇੱਕ ਕੜਾ ਸੀ, ਇੱਕ ਮੁੰਦਰੀ ਸੀ, ਚਾਰ ਮੁੰਦਰੀਆਂ।
ਤੇ ਕੀ ਕਹਿ ਕੇ ਠੱਗਾਂ ਨੇ ਤੁਹਾਡੇ ਕੋਲ ਇਹ ਸਾਰਾ ਸਮਾਨ ਕਢਾਇਆ? ਕੀ ਤੁਸੀਂ ਕੋਈ
ਅਸੀਂ ਤੁਹਾਨੂੰ ਦੂਣਾ ਕਰ ਦਾਂਗੇ।
ਅੱਛਾ, ਦੂਣਾ ਕਰ ਦਾਂਗੇ।
ਹਾਂ।
ਓਕੇ।
ਤੇ ਦੂਣਾ ਕਰ ਦਾਂਗੇ।
ਕੀ ਕੀ ਸਮਾਨ ਦਿੱਤਾ ਤੁਸੀਂ, ਫਿਰ ਦੱਸ ਦਿਓ।
ਇਹ ਵੀ ਇੱਕ ਕੜਾ ਸੀ, ਇੱਕ ਮੁੰਦਰੀ ਸੀ।
ਇੱਕ ਮੁੰਦਰੀ ਨਹੀਂ, ਚਾਰ ਮੁੰਦਰੀਆਂ।
ਚਾਰ ਮੁੰਦਰੀਆਂ ਤੇ ਇੱਕ ਚੈਨੀ ਤੇ ਇੱਕ ਉਹ ਕੈਂਠਾ ਜਿਹੜਾ ਹੁੰਦਾ।
ਜੀ।
ਤੇ 80,000 ਰੁਪਈਆ, 80,000 ਰੁਪਈਆ ਕੈਸ਼।
ਜੀ।
ਹਾਂਜੀ।
ਅੱਛਾ, ਇਹਨਾਂ ਨੇ ਤੁਹਾਨੂੰ ਆ ਕੇ ਠੱਗਾਂ ਨੇ ਝਾਂਸਾ ਦਿੱਤਾ ਕਿ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ?
ਹਾਂ।
ਓਕੇ।
ਜੇ ਅਸੀਂ ਨਾ ਦਿੰਦੇ, ਹੋ ਸਕਦਾ ਸਾਨੂੰ ਮਾਰ ਜਾਂਦੇ ਜਾਂ ਸਾਡੀ ਕੁੜੀ ਨੂੰ ਕੁਛ ਕਰ ਜਾਂਦੇ।
ਕਿੰਨੇ ਜਣੇ ਸੀ ਕੁੱਲ ਘਰ ਵਿੱਚ ਤੁਸੀਂ ਉਦੋਂ?
ਹਾਂਜੀ।
ਕਿੰਨੇ ਜਣੇ ਸੀ ਤੁਸੀਂ ਘਰ ਵਿੱਚ ਟੋਟਲ ਜਦੋਂ ਇਹ ਵਾਰਦਾਤ ਹੋਈ ਤੁਹਾਡੇ ਘਰ?
ਤਿੰਨੇ ਹੀ ਅਸੀਂ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਕੋਈ 12, 1:30 ਵਜੇ ਦਾ ਟਾਈਮ ਸੀ।
ਕੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਸ਼ਿਕਾਇਤ ਕੀਤੀ। ਪੁਲਿਸ ਵਾਲੇ ਆਏ ਵੀ ਆ, ਉਹਨਾਂ ਨੇ ਇਨਕੁਆਇਰੀ ਕੀਤੀ ਆ ਤੇ ਆਂਹਦੇ ਵੀ ਅਸੀਂ ਵੀ ਛੇਤੀ ਤੋਂ ਛੇਤੀ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ। ਨਹੀਂ, ਬਸ ਇਹੋ ਹੀ, ਮੈਂ ਇਹੋ ਹੀ ਕਹਿੰਦਾ ਰਿਹਾ ਵੀ ਸਾਨੂੰ ਤੰਦਰੁਸਤੀ ਚਾਹੀਦੀ ਆ, ਸਾਨੂੰ ਪੈਸਾ ਧੇਲਾ ਨਹੀਂ ਚਾਹੀਦਾ।
ਤੇ ਹਾਂਜੀ, ਅਸੀਂ ਵੀ ਇਹਨਾਂ ਨੂੰ ਮੈਂ ਬਾਹਰ ਬਿਠਾ ਲਿਆ ਸੀ ਧੁੱਪੇ, ਵੀ ਮੈਂ ਕਿਹਾ ਵੀ ਚੱਲ ਠੀਕ ਨਹੀਂ ਗੇ ਤੇ ਤੁਹਾਨੂੰ ਬਾਅਦ ਚ ਵੀ ਮੈਂ ਨਵ੍ਹਾਲ ਦਿੰਦੀ ਹਾਂ, ਜਾਂ ਧੁੱਪ ਸੇਕ ਲਓ।
ਤੇ ਇਹ ਦੋ ਜਣੇ ਆਏ ਆ, ਤੇ ਪਹਿਲਾਂ ਦੋ ਜਣੇ ਆਏ ਆ ਤੇ ਪਹਿਲਾਂ ਇੱਕ ਜਣਾ ਆਇਆ, ਫਿਰ ਪੁੱਛਦਾ ਵਾ ਵੀ ਇਹ ਕਿੱਥੇ, ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਆ? ਤੇ ਮੈਂ ਆਖਿਆ ਵੀ ਮੈਨੂੰ ਨਹੀਂ ਜੇ ਪਤਾ ਸ਼ਿਵ ਜੀ ਦਾ ਮੰਦਿਰ। ਫਿਰ ਦੋ ਜਣੇ ਮਗਰੇ ਆਏ ਆ, ਉਹ ਚਲ ਗਿਆ ਵਾ। ਫਿਰ ਉਹ ਕਹਿੰਦੇ ਆ ਵੀ ਹਾਂ ਹਾਂ, ਇਹ ਬਾਬਾ ਤੁਹਾਨੂੰ ਕੀ ਪੁੱਛਦਾ ਸੀ? ਮੈਂ ਵੀ ਉਹ ਬਾਬੇ ਨੇ ਸਾਨੂੰ ਇਹੀ ਨਾਂ ਪੁੱਛਿਆ ਵੀ ਸ਼ਿਵ ਜੀ ਦਾ ਮੰਦਿਰ ਕਿੱਥੇ ਜੇ। ਸ਼ਿਵ ਜੀ ਦਾ ਮੰਦਿਰ ਮੈਂ ਨਹੀਂ ਦੱਸਿਆ ਕਿ ਮੈਨੂੰ ਨਹੀਂ ਪਤਾ ਕਿੱਥੇ ਆ। ਬਾਅਦ ਚ ਉਹ ਬਹਿ ਗਏ, ਉਹਨਾਂ ਨੇ ਗੱਲਾਂ ਵਿੱਚ ਇਹਨਾਂ ਨੂੰ ਲੈ ਆਂਦਾ ਵਾ। ਬਾਅਦ ਚ ਉਹ ਭਾਈ ਵੀ ਮਗਰੇ ਹੀ ਆ ਗਿਆ ਵਾ, ਉਹ ਜਿਹੜਾ ਸ਼ਿਵ ਜੀ ਦਾ ਮੰਦਿਰ ਪੁੱਛਦਾ ਸੀ, ਤੇ ਮੈਨੂੰ ਕਹਿੰਦਾ ਕਿ ਪਾਣੀ ਲੈ ਕੇ ਆਓ। ਤੇ ਮੈਂ ਪਾਣੀ ਲੈ ਕੇ ਆਈ, ਮੈਂ ਵੀ ਚੱਲ ਪਾਣੀ ਪਿਆ ਲਿਆ, ਪੁੰਨ ਹੁੰਦਾ। ਉਹਨੇ ਜਦੋਂ ਪਾਣੀ ਮੰਗਿਆ ਮੇਰੇ ਕੋਲ, ਮੈਂ ਪਾਣੀ ਦਿੱਤਾ। ਇਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਰ ਦਿੱਤਾ ਵਾ। ਤੇ ਹਲੇ ਮੈਂ ਪਾਣੀ ਲੈ ਕੇ ਜਾਣ ਹੀ ਡਈ ਆ ਤੇ ਉਹਨੇ ਇਹਨਾਂ ਨੂੰ ਬਾਹੋਂ ਫੜ ਕੇ ਤੇ ਅੰਦਰ ਲੈ ਕੇ ਆਉਂਦੇ ਆ। ਤੇ ਮਗਰੇ ਮੈਂ ਕਿਹਾ ਵੀ ਇਹ ਅੰਦਰ ਆ ਗਏ ਆ, ਤੁਹਾਨੂੰ ਤਾਂ ਧੁੱਪੇ ਲੰਮੇ ਪਾਇਆ ਸੀ। ਤੇ ਆਪ ਹੀ ਫੜ ਕੇ ਲਿਆਇਆ ਬਾਬਾ ਅੰਦਰ। ਅੰਦਰ ਲਿਆ ਕੇ ਤੇ ਇੱਥੇ ਬਿਠਾ ਦਿੱਤਾ ਤੇ ਆਪ ਇੱਥੇ ਬਹਿ ਗਿਆ ਤੇ ਮਗਰੇ ਮਗਰੇ ਮੈਂ ਆ ਗਈ। ਤੇ ਮਗਰ ਆਣ ਕੇ ਜਦੋਂ ਮੈਂ ਵੀ ਇੱਥੇ ਆਣ ਕੇ ਬਹਿ ਗਈ ਹਾਂ, ਪਤਾ ਨਹੀਂ ਉਹਨੇ ਵੀ ਕੀ ਸਾਨੂੰ ਤੇ ਕੀਤਾ ਵਾ। ਤੇ ਮੈਨੂੰ ਕਹਿੰਦਾ ਵੀ ਜੋ ਜੋ ਸਮਾਨ ਵਾ ਤੂੰ ਲਿਆ। ਮੈਂ ਵੀ ਮੇਰੇ ਕੋਲ ਸਮਾਨ ਕੁਛ ਨਹੀਂ ਆ, ਵੀ ਮੇਰੇ ਕੋਲ ਸਮਾਨ ਹੈ ਨਹੀਂ ਆ ਕੋਈ ਵੀ, ਵੀ ਨਾ ਮੈਂ ਰੱਖਿਆ ਵਾ। ਕਹਿੰਦਾ ਤੇਰੇ ਕੋਲ ਸਮਾਨ ਹੈਗਾ ਜੇ, ਕਹਿੰਦਾ ਦਬਕੇ ਲੈ ਕੇ ਪੈਂਦਾ ਸੀ ਤੇ ਆ ਚਾਹੇ ਆਪਣੇ ਹੱਥ ਤੇ ਦੰਦੀਆਂ ਵੱਢਦਾ ਸੀ, ਇਉਂ ਕਰਕੇ ਤੇ ਫੂਕਾਂ ਮਾਰਦਾ ਸੀ ਸਾਡੇ ਉੱਤੇ। ਤੇ ਮੈਂ ਉਸੇ ਵਕਤ ਲੈਣ ਚਲ ਜਾਂਦੀ ਸੀ ਅਲਮਾਰੀ ਚੋਂ। ਤੇ ਫੇਰ ਜਦੋਂ ਫੇਰ ਉਹਨੇ ਮੈਨੂੰ ਕਿਹਾ ਵੀ, ਮੈਂ ਕਿਹਾ ਵੀ ਇਹੋ ਕੁਛ ਵਾ ਮੇਰੇ ਕੋਲ, ਹੋਰ ਕੁਛ ਹੈ ਨਹੀਂ ਆ। ਕਹਿੰਦਾ ਤੇਰੇ ਕੋਲ ਹੈਗਾ ਸਭ ਕੁਛ, ਲੈ ਕੇ ਆ। ਫੇਰ ਦੰਦੀਆਂ ਵੱਢਣ ਲੱਗ ਪੈਂਦਾ ਸੀ ਆਪਣੇ ਹੱਥ ਤੇ, ਤੇ ਫੂਕਾਂ ਮਾਰਨ ਲੱਗ ਪੈਂਦਾ ਸੀ ਕਿ ਜਿੱਦਾਂ ਸਾਡੀ ਉਹਨੇ ਬੁੱਧੀ ਭ੍ਰਿਸ਼ਟ ਕਰ ਦਿੱਤੀ, ਸਾਨੂੰ ਦੋਨਾਂ ਨੂੰ ਪਤਾ ਨਹੀਂ ਲੱਗਾ। ਬੇਟੀ ਮੇਰੀ ਨਹਾਉਂਦੀ ਸੀ, ਜੇ ਮੈਂ ਮਗਰ ਨਾ ਆਉਂਦੀ, ਬਾਹਰ ਬੈਠੀ ਰਹਿੰਦੀ, ਤੇ ਮੇਰੀ ਬੇਟੀ ਆ, ਮੇਰਾ ਵੀ ਇਹ ਆਦਮੀ ਮੇਰੇ ਆ, ਜੇ ਇਹਨਾਂ ਨੂੰ ਕੁਛ ਕਰ ਜਾਂਦਾ ਤੇ ਮੈਂ ਕੀ ਲੈ ਲੈਣਾ ਸੀ।
ਭੈਣ ਜੀ, ਕੀ ਉਹਨਾਂ ਨੇ ਕਿਹਾ ਕੀ ਆ ਤੁਹਾਨੂੰ? ਵੀ ਕਿਉਂ ਸਮਾਨ ਕੱਢਿਆ ਤੁਸੀਂ? ਕੀ ਕੋਈ ਝਾਂਸਾ ਦਿੱਤਾ ਉਹਨਾਂ ਨੇ, ਕੋਈ ਠੱਗੀ ਦਾ ਜਾਂ ਕੀ?
ਹਾਂ, ਇਹੀ ਦਿੱਤਾ ਕਿ ਦੂਣਾ ਬਣ ਜਾਏਗਾ। ਉਹ ਭਾਈ ਡਿਆ ਸੀ ਕਹਿਣ, ਦੂਜੇ ਭਾਈ ਨੇ ਸਾਨੂੰ ਕੀਤਾ ਨਾ ਵੀ ਇਉਂ ਕਰਦਾ ਜਿਉਂ ਕਰਦਾ ਵਾ। ਤੇ ਸਾਨੂੰ ਪਤਾ ਨਹੀਂ ਉਹਨੇ ਕੀ ਕੀਤਾ। ਮੈਂ ਤੇ ਗੱਲਾਂ ਚ ਆਉਣ ਵਾਲੀ ਨਹੀਂ, ਜਿਹਨੂੰ ਮਰਜ਼ੀ ਇੱਥੇ ਪੁੱਛ ਕੇ ਵੇਖ ਲਓ ਵੀ ਮੈਂ ਇੰਨੀ ਵੀ ਹੈਗੀ ਆ ਵੀ ਮੈਂ ਕਿਸੇ ਨੂੰ ਘਰ ਨਹੀਂ ਵਾੜਦੀ।
ਭੈਣ ਜੀ, ਕੋਈ ਤੁਹਾਨੂੰ ਉਹਨਾਂ ਨੇ ਕੋਈ ਚੀਜ਼ ਜਿਹੜੀ ਆ, ਕੋਈ ਸੰਘਾਈ ਹੋਵੇ ਜਾਂ ਕੁਝ ਪਿਆਤਾ ਹੋਵੇ, ਕੁਛ ਏਦਾਂ ਦੀ ਤਾਂ ਨਹੀਂ ਹੋਈ ਤੁਹਾਡੇ ਨਾਲ?
ਨਹੀਂ, ਉਹ ਨਹੀਂ ਕੀਤਾ। ਨਹੀਂ, ਉਹ ਨਹੀਂ ਕੀਤਾ, ਸਿਰਫ ਫੂਕਾਂ ਮਾਰਦਾ ਸੀ ਤੇ ਆਪਣੇ ਹੱਥ ਤੇ ਇਉਂ ਕਰਕੇ ਦੰਦੀਆਂ ਵੱਢਦਾ ਸੀ।
ਕਿੰਨੇ ਜਣੇ ਸੀ ਟੋਟਲ?
ਦੋ ਜਾਣੇ ਬੰਦੇ ਸੀ ਤੇ ਇੱਕ ਜਨਾਨੀ, ਲੇਡੀ।
ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ।
ਕੀ ਮੰਗ ਕਰਦੇ ਜੀ ਹੁਣ?
ਮੰਗ ਇਹੀ ਕਰਨੀ ਕਿ ਸਾਡਾ ਸਮਾਨ ਵਾਪਸ ਮਿਲ ਜੇ ਤਾਂ ਉਹਨਾਂ ਨੂੰ ਸਜ਼ਾ ਮਿਲੇ, ਕਿ ਸਾਡੀ ਬੇਟੀ ਦਾ ਸਮਾਨ ਹੀ ਅਸੀਂ ਤਾਂ ਮਾਰ ਕੇ ਬਣਾਇਆ, ਉਹਨਾਂ ਦੀ ਤਾਂ ਡਾਇਲਸਿਸ ਚੱਲਦੀ ਆ ਤੇ ਉਹ ਪਤਾ ਨਹੀਂ ਕਿੱਦਾਂ ਵੀ ਡੇ ਅਸੀਂ ਡਾਇਲਸਿਸ ਕਰਾਉਣ, ਹਫ਼ਤੇ ਦੇ ਵਿੱਚ ਦੋ ਵਾਰੀ ਹੋਣ ਦੀ ਆ ਗੁਰਦਾਸਪੁਰ ਹੀ।